ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਜਗਤ ਗੁਰੂ ਬਾਬਾ ਸ੍ਰੀ ਚੰਦ ਜੀ ਮਹਾਰਾਜ ਕੀ ਜੈ। ਸੋ ਅੱਜ ਜੋ ਸਾਲਾਨਾ ਜੋੜ ਮੇਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਮਹਾਰਾਜ ਯਾਦ ਦੇ ਵਿੱਚ ਨਿਰਜਲਾ ਇਕਾਦਸ਼ੀ ਦਾ ਲੱਗਦਾ ਹੈ, ਅੱਜ ਆਖਰੀ ਦਿਨ ਹੈ। ਸੋ ਸੰਗਤ ਦੂਰੋਂ ਦੂਰੋਂ ਅੱਜ ਆਈ ਹੈਗੀ, ਜਿੱਥੇ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀਆਂ ਭਰੀਆਂ ਨੇ, ਉੱਥੇ ਹੀ ਸਾਰੀ ਸੰਗਤ ਇੱਧਰ ਡੇਰਾ ਮੰਦਰਕਾ ਸਾਹਿਬ ਦੇ ਵਿਖੇ ਵੀ ਨਤਮਸਤਕ ਹੋਣ ਵਾਸਤੇ ਆਈ ਹੈ। ਸੋ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਉਹ ਜ਼ਰੂਰ ਹੀ ਆਉਂਦੇ ਨੇ। ਇੱਥੇ ਇਹ ਕੋਈ ਵਿਤਕਰਾ ਨਹੀਂ ਹੈਗਾ ਕਿ ਗੁਰਦੁਆਰੇ ਜਾਈਏ ਤੇ ਡੇਰੇ ਨਾ ਜਾਈਏ। ਸਾਰੀ ਸੰਗਤ ਜਿੰਨੀ ਵੀ ਆਈ ਹੈਗੀ ਸਾਰੇ ਇਲਾਕੇ ਦੀ, ਉਹ ਗੁਰਦੁਆਰਾ ਸਾਹਿਬ ਵੀ ਨਤਮਸਤਕ ਹੋਈ ਹੈ ਤੇ ਇੱਥੇ ਡੇਰਾ ਮੰਦਰਕਾ ਜੋ ਆਪਣਾ ਸਥਾਨ ਆਪ ਦੇਖ ਰਹੇ ਹੋਗੇ, ਸੋ ਇੱਥੇ ਵੀ ਨਤਮਸਤਕ ਹੋਈ ਹੈਗੀ। ਸੋ ਪ੍ਰਮਾਤਮਾ ਕਿਰਪਾ ਕਰੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਆਓ ਜੀ, ਆਪਾਂ ਅੱਜ ਡੇਰਾ ਮੰਦਰਕਾ ਸਾਹਿਬ ਦੇ ਦਰਸ਼ਨ ਕਰਵਾਈਏ। ਆਜੋ ਜੀ, ਲੈ ਜਾ ਲੈ ਜਾ, ਆ ਜਾਓ ਜੀ। ਰੋਕ ਲਓ, ਸਟਾਪ ਕਰ ਲਓ ਮਾੜੀ। ਬਾਈ ਜੀ, ਆ ਝੋਲਾ ਦੋ ਬਾਈ ਨੂੰ ਫੜਾਓਗੇ, ਮੋ- ਸਕੂਟਰ ਤੇ ਖੜਾ ਹੈਗਾ। ਆ ਝੋਲਾ ਸਕੂਟਰ ਤੇ ਖੜੇ ਬਾਈ ਨੂੰ ਫੜਾ ਦਿਓ। ਸੋ ਆਓ ਆਪਾਂ ਹੁਣ ਚੱਲਦੇ ਆਂ ਅੰਦਰ। ਇਹ ਜੋ ਆਪ ਦਰਖਤ ਦੇਖ ਰਹੇ ਹੋ ਵਣ ਦਾ, ਇਹ ਉਹੀ ਪੁਰਾਤਨ ਵਣ ਹੈ ਜਿਸ ਦੇ ਨੀਚੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਵਿਸ਼ਰਾਮ ਕੀਤਾ ਸੀ ਇੱਥੇ। ਸੋ ਡੇਰੇ ਦੇ ਵਿੱਚ ਆਏ ਸੀ ਇੱਥੇ। ਉਸ ਸਮੇਂ ਤਾਂ ਬਹੁਤ ਵਧੀਆ ਝਿੜੀ ਹੁੰਦੀ ਸੀਗੀ, ਹੁਣ ਤਾਂ ਜਿਵੇਂ ਕਹਿੰਦੇ ਨਵੀਆਂ ਗੁੱਡੀਆਂ ਨਵੇਂ ਪਟੋਲੇ। ਸੋ ਸਮਾਂ ਬਦਲ ਚੁੱਕਾ, ਸਮੇਂ ਦੇ ਨਾਲ ਇਹ ਸਥਾਨ ਵੀ ਚੜ੍ਹਦੀ ਕਲਾ ਦੇ ਵੱਲ ਜਾ ਰਿਹਾ, ਨਵੀਆਂ ਨਵੀਆਂ ਬਿਲਡਿੰਗਾਂ ਬਣ ਰਹੀਆਂ ਨੇ। ਸੋ ਆਪਾਂ ਚੱਲਦੇ ਹਾਂ ਅੱਗੇ, ਇੱਧਰ ਚੱਲਾਂਗੇ ਜੀ। ਸੋ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੋ ਪੁਰਾਤਨ ਧੂਣਾ ਸਾਹਿਬ ਹੈ। ਇਹ ਧੂਣਾ ਸਾਹਿਬ ਇਹ ਸਮਝ ਲਓ ਵੀ ਸੋਲਾਂ ਸੌ ਪੈਂਹਠ ਤੋਂ ਵੀ ਪਹਿਲਾਂ ਦਾ ਹੈ, ਕਿਉਂਕਿ ਇੱਥੇ ਮਹਾਂਪੁਰਸ਼ਾਂ ਨੇ ਬੜਾ ਤਪ ਕੀਤਾ ਹੈਗਾ, ਬਾਬਾ ਮੰਦਰ ਦਾਸ ਜੀ ਨੇ। ਉਸ ਤੋਂ ਉਪਰੰਤ ਹੋਰ ਵੀ ਜਿੰਨੇ ਵੀ ਸੰਤ ਹੋਏ ਨੇ, ਬਾਬਾ ਹੰਸਦਾਸ ਦੂਧਾਧਾਰੀ ਜੀ ਮਹਾਰਾਜ, ਬਾਬਾ ਵਾਸਦੇਵ ਜੀ ਜਿਹਨੂੰ ਬਾਬਾ ਰੂਪ ਜੀ ਕਹਿੰਦੇ ਸੀ, ਸੋ ਬਾਬਾ ਆਤਮਾ ਰਾਮ ਜੀ, ਬਾਬਾ ਜਮਨਾ ਦਾਸ ਜੀ, ਇਹਨਾਂ ਸਾਰੇ ਮਹਾਂਪੁਰਸ਼ਾਂ ਨੇ ਇੱਥੇ ਤਪ ਕੀਤਾ ਹੈ। ਇਹ ਜੋ ਧੂਣਾ ਹੈ ਅੰਦਰੋਂ ਕੱਚਾ ਹੈ। ਵਿਸ਼ੇਸ਼ ਗੱਲ ਇਹ ਹੈਗੀ, ਇਹ ਪੁਰਾਣਾ ਅੰਦਰੋਂ ਕੱਚਾ ਹੈਗਾ ਤੇ ਬਾਹਰੋਂ ਪੱਕਾ ਕੀਤਾ ਹੋਇਆ ਹੈ। ਸਮੇਂ ਦੇ ਹਿਸਾਬ ਨਾਲ ਆਪਾਂ ਇਸ ਦਾ ਜੋ ਜਿਹਨੂੰ ਕਹਿੰਦੇ ਮੋਡੀਫਿਕੇਸ਼ਨ ਕੀਤੀ ਹੈਗੀ ਇਹਦੀ। ਸੋ ਅੱਗੇ ਚੱਲਦੇ ਹਾਂ, ਜੋ ਮਹਾਂਪੁਰਸ਼ਾਂ ਦਾ ਅੱਗੇ ਸਥਾਨ ਹੈਗਾ ਇਹ।
ਸੋ ਸਭ ਤੋਂ ਪਹਿਲਾਂ ਇਹ ਸਥਾਨ ਬਣਿਆ ਜਦੋਂ ਬਾਬਾ ਹੰਸਦਾਸ ਦੂਧਾਧਾਰੀ ਜੀ ਮਹਾਰਾਜ ਨੇ ਸਮਾਧੀ ਲਈ, ਯਾਨੀ ਕਿ ਸਰੀਰ ਛੱਡਿਆ, ਸੰਸਕਾਰ ਹੋਇਆ, ਉਸ ਤੋਂ ਉਪਰੰਤ ਇਸ ਜਗ੍ਹਾ ਦੇ ਉੱਪਰ ਉਹਨਾਂ ਦੀ ਯਾਦ ਬਣਾਈ ਗਈ ਹੈ। ਸੋ ਇਹ ਪਹਿਲੀ ਸਮਾਧੀ ਇਹੀ ਸੀ ਵੱਡੀ, ਇੱਥੇ ਹੀ ਪੂਜਾ ਪ੍ਰਤਿਸ਼ਠਾ ਹੁੰਦੀ ਹੈ। ਉਹ ਬਾਕੀ ਮਹਾਂਪੁਰਸ਼ਾਂ ਦੀਆਂ ਤਸਵੀਰਾਂ ਲੱਗੀਆਂ ਨੇ, ਇਹ ਆਪ ਦੇਖ ਸਕ ਦੇਖ ਸਕਦੇ ਹੋ। ਬਾਬਾ ਹੰਸਦਾਸ ਜੀ ਮਹਾਰਾਜ ਨੇੜੇ ਦਿਖਾ ਦਿਓ ਜੀ ਕਰਕੇ ਮੈਂ ਇਕੱਲੇ। ਹਾਂ, ਇਹ ਨੇ ਰਾਜਗੁਰੂ ਜੀ, ਕਿਉਂਕਿ ਮਹਾਰਾਜ ਪਟਿਆਲੇ ਨਾਲ ਤੇ ਇਧਰ ਰਾਜਾ ਫਰੀਦਕੋਟੀਆ, ਇਹਨਾਂ ਨਾਲ ਮਹਾਂਪੁਰਸ਼ਾਂ ਦਾ ਬੜਾ ਪ੍ਰੇਮ ਪਿਆਰ ਸੀਗਾ, ਸਤਿਕਾਰ ਸੀ ਰਾਜਿਆਂ ਵੱਲੋਂ। ਸੋ ਸਮੇਂ-ਸਮੇਂ ਤੇ ਜਦੋਂ ਵੀ ਰਾਜੇ ਇੱਧਰ ਆਉਂਦੇ ਜਾਂਦੇ ਤਾਂ ਇਹਨਾਂ ਮਹਾਂਪੁਰਸ਼ਾਂ ਨੂੰ ਜ਼ਰੂਰ ਮਿਲ ਕੇ ਜਾਂਦੇ, ਦਰਸ਼ਨ ਕਰਕੇ ਜਾਂਦੇ। ਸੋ ਅਗਲਾ ਜੋ ਸਥਾਨ ਹੈ ਇਸ ਦਾ, ਆਪਾਂ ਚੱਲਦੇ ਹਾਂ, ਉਹ ਇਹ ਸਾਹਮਣੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਮੰਦਿਰ। ਸੋ ਇਹ ਜੇ ਦੇਖਿਆ ਜਾਵੇ ਤਾਂ ਮੁੱਖ ਸਮਾਧੀ ਸੀ ਇੱਥੇ ਪਹਿਲਾਂ, ਜੋ ਉੱਪਰ ਦਿਖਾ ਦੇ ਬਾਬਾ ਵਾਸੁਦੇਵ ਜੀ ਮਹਾਰਾਜ। ਇਹ ਇਹਨਾਂ ਦੀ ਇੱਥੇ ਸਮਾਧੀ ਇਸ ਜਗ੍ਹਾ ਬਣੀ ਹੈ। ਉਸ ਤੋਂ ਉਪਰੰਤ ਇੱਥੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਸਰੂਪ ਲਿਆਂਦਾ ਗਿਆ, ਪ੍ਰਤਾ ਪ੍ਰਾਣ ਪ੍ਰਤਿਸ਼ਠਾ ਕਰਵਾਈ ਗਈ। ਸੋ ਇਹ ਪੂਜਣਯੋਗ ਸਥਾਨ ਹੈ, ਇੱਥੇ ਵੀ ਸਾਰੀ ਸੰਗਤ ਨਤਮਸਤਕ ਹੁੰਦੀ ਹੈ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੂੰ। ਸੋ ਆਓ ਅੱਗੇ ਚੱਲਦੇ ਹਾਂ ਆਪਾਂ। ਉਸ ਤੋਂ ਉਪਰੰਤ ਬਾਬਾ ਜਮਨਾ ਦਾਸ ਜੀ ਮਹਾਰਾਜ, ਜਿਨ੍ਹਾਂ ਨੇ ਇੱਥੇ ਬੜਾ ਚਿਰ ਤਪ ਕੀਤਾ ਹੈਗਾ, ਇਹ ਸਮਾਧੀ ਉਹਨਾਂ ਦੀ ਹੈ। ਸਰੂਪ ਆਪ ਦੇਖ ਸਕਦੇ ਹੋਗੇ ਬਾਬਾ ਜਮਨਾ ਦਾਸ ਜੀ ਮਹਾਰਾਜ, ਜੋ ਕਿ ਇਸੇ ਨਗਰ ਦੇ ਜੰਪਲ ਸਨ। ਜਿਵੇਂ ਕਹਿੰਦੇ ਘਰ ਦੇ ਵਿੱਚ ਰਹਿ ਕੇ, ਘਰ ਦੇ ਬਾਹਰ ਚ ਰਹਿ ਕੇ ਜੋਗ ਕਮਾਉਣਾ ਸਭ ਤੋਂ ਔਖਾ ਹੈਗਾ, ਕਿਉਂਕਿ ਪਿੰਡ ਦੇ ਲੋਕ ਤਾਂ ਕਈ ਵਾਰ ਇਹੀ ਕਹਿੰਦੇ ਨੇ ਕਿ ਫਲਾਨਾ ਹੀ ਹੈ, ਜਿਵੇਂ ਆਪਾਂ ਕਹਿ ਦਈਏ ਨਾ, ਪਰ ਇਹਨਾਂ ਮਹਾਂਪੁਰਸ਼ਾਂ ਦਾ ਸਤਿਕਾਰ ਸਾਰੇ ਨਗਰ ਵੱਲੋਂ ਕੀਤਾ ਜਾਂਦਾ ਹੈ, ਹੋਰ ਸੰਗਤਾਂ ਵੱਲੋਂ ਵੀ ਕੀਤਾ ਜਾਂਦਾ ਜਿਹੜੇ ਆਉਂਦੀਆਂ ਨੇ। ਸੋ ਇਹ ਆਪ ਸਥਾਨ ਦੇਖ ਰਹੇ ਹੋ ਜੋ ਫੁਲਵਾੜੀ ਹੈ ਇੱਥੋਂ ਦੀ। ਹਾਂਜੀ, ਸੋ ਅੱਗੇ ਅਗਲੀ ਸਮਾਧੀ ਜੋ ਹੈ ਇਹ ਬਾਬਾ ਆਤਮਾ ਰਾਮ ਜੀ ਮਹਾਰਾਜ ਦੀ ਹੈ, ਜਿਹੜੇ ਕਿ ਬੜੇ ਅੱਛੇ ਵੈਦ ਹੋਏ ਨੇ। ਸੋ ਜਿੱਥੇ ਔਸ਼ਧੀ ਦੇ ਨਾਲ ਲੋਕਾਂ ਨੂੰ ਠੀਕ ਕਰਦੇ ਸੀ, ਉੱਥੇ ਹੀ ਆਪਣੀ ਦਇਆ ਦ੍ਰਿਸ਼ਟੀ ਦੇ ਨਾਲ ਸੰਗਤਾਂ ਨੂੰ ਤਾਰਨਾ ਕੀਤਾ ਇਹਨਾਂ ਨੇ।
ਚਲੋ ਜੀ, ਆਪਾਂ ਅੱਗੇ ਚੱਲਦੇ ਹਾਂ ਹੁਣ। ਸੋ ਜਿਹਨੇ ਜਿਨ੍ਹਾਂ ਵੀਰਾਂ ਨੇ ਇੱਥੇ ਆ ਕੇ ਦਰਸ਼ਨ ਕੀਤੇ ਨੇ, ਉਹਨਾਂ ਦਾ ਬੜਾ ਧੰਨਵਾਦ ਹੈ। ਸੋ ਜਿਨ੍ਹਾਂ ਨੇ ਹਜੇ ਤੱਕ ਦਰਸ਼ਨ ਨਹੀਂ ਕੀਤੇ, ਸੋ ਇੱਕ ਵਾਰ ਜ਼ਰੂਰ ਇਸ ਸਥਾਨ ਤੇ ਆਓ, ਦਰਸ਼ਨ ਕਰੋ ਤੇ ਆਪਣੀਆਂ ਮਨੋ ਕਾਮਨਾਵਾਂ, ਭਾਵਨਾਵਾਂ ਪੂਰੀਆਂ ਕਰੋ। ਕਿਉਂਕਿ ਕਹਿੰਦੇ ਜਿੱਥੇ ਸੰਤ ਤਪੱਸਿਆ ਕਰਦੇ, ਉਹ ਥਾਂ ਤੀਰਥ ਬਣ ਜਾਂਦੇ, ਉਹ ਜਗ੍ਹਾ ਤੀਰਥ ਬਣ ਜਾਂਦੇ ਨੇ। ਇੱਥੇ ਤਾਂ ਅਨੇਕਾਂ ਮਹਾਂਪੁਰਸ਼ਾਂ ਨੇ ਤਪ ਕੀਤਾ ਹੈਗਾ। ਸੋ ਇਹ ਸਥਾਨ ਫਿਰ ਪੂਜਣ ਯੋਗ ਕਿਉਂ ਨਹੀਂ ਹੋਏਗਾ? ਸੋ ਆਓ ਚੱਲਦੇ ਹਾਂ। ਇਹ ਇੱਕ ਪੁਰਾਤਨ ਖੂਹ ਜੋ ਕਿ ਬਾਬਾ ਹੰਸਦਾਸ ਜੀ ਮਹਾਰਾਜ ਨੇ ਮਿਸਤਰੀ ਪੂਰਨ ਸਿੰਘ ਤੋਂ ਬਣਵਾਇਆ ਸੀ। ਸੋ ਇਹ ਜੋ ਆਪ ਕੁੰਡ ਦੇਖ ਰਹੇ ਹੋ, ਇਹ ਕੁੰਡ, ਇਹ ਕਹਿੰਦੇ ਜਦੋਂ ਮਿਸਤਰੀ ਨੂੰ ਬੁਲਾਇਆ ਨਾ, ਕਹਿੰਦੇ ਪੂਰਨ ਸਿੰਘ ਆਪਾਂ ਨੇ ਕੁੰਡ ਬਣਾਉਣਾ ਹੈਗਾ। ਕਹਿੰਦੇ ਮਹਾਰਾਜ ਫਿਰ ਸੀਮੈਂਟ ਦੋ ਚਾਰ ਬੋਰੀਆਂ ਚਾਹੀਦੀਆਂ ਨੇ। ਉਹ ਕਹਿੰਦਾ ਵੀ ਇੱਕ ਬੋਰੀ ਹੈਗੀ ਆ, ਕੇਰਾਂ ਇਹਨੇ ਸ਼ੁਰੂ ਕਰ ਦੇ। ਸੋ ਬਣਨਾ ਸ਼ੁਰੂ ਕਰਵਾਤਾ ਤੇ ਆਪ ਮਹਾਰਾਜ ਉਧਰ ਜੰਗਲ ਦੇ ਵਿੱਚ ਬਹਿ ਗਏ, ਤਪ ਕਰਨ ਲੱਗ ਗਏ। ਮਿਸਤਰੀ ਦੇਖਦਾ ਵੀ ਇੱਕ ਬੋਰੀ ਹੈ, ਉਹ ਵੀ ਖੁੱਲ੍ਹੀ ਹੋਈ ਹੈਗੀ, ਇਹਦੇ ਨਾਲ ਸਰਨਾ ਤਾਂ ਹੈ ਨਹੀਂਗਾ, ਮੈਨੂੰ ਤਾਂ ਲੱਗਦਾ ਵੀ ਬਾਬਾ ਐਵੇਂ ਮੱਥਾ ਮਰਵਾਊਗਾ। ਚਲੋ ਹੁਣ ਆ ਹੀ ਗਏ ਆਪਾਂ, ਕਰੀ ਚੱਲਦੇ ਕੰਮ। ਤੇ ਮਹਾਰਾਜ ਨੇ ਇੱਕ ਵਚਨ ਕੀਤਾ ਸੀ ਕਿ ਇਸ ਬੋਰੀ ਦੇ ਉੱਪਰ ਲਾਲ ਕੱਪੜਾ ਦੇ ਦਿਓ, ਸੋ ਜਿੰਨੀ ਜ਼ਰੂਰਤ ਹੈਗੀ ਬਾਟੇ ਨਾਲ ਸੀਮਿੰਟ ਕੱਢ ਲਿਆ ਕਰਿਓ ਤੇ ਇਸ ਤਰ੍ਹਾਂ ਤੁਸੀਂ ਵਰਤੋ ਸੀਮਿੰਟ। ਉਸੇ ਤਰ੍ਹਾਂ ਹੀ ਕਹਿੰਦੇ ਇੱਥੋਂ ਦੇ ਇੱਕ ਪੰਡਤ ਰਾਧਾ ਰਾਧਾ ਪੰਡਤ ਸੀ ਰਾਧੇ, ਸੋ ਮਿਸਤਰੀ ਪੂਰਨ ਸਿੰਘ, ਦੋਨਾਂ ਨੇ ਬ- ਕੁੰਡ ਬਣਾਉਣਾ ਸ਼ੁਰੂ ਕਰਤਾ। ਕਹਿੰਦੇ ਸਾਰਾ ਦਿਨ ਕੁੰਡ ਬਣਾਈ ਗਏ, ਸ- ਜਿੰਨਾ ਜ਼ਰੂਰਤ ਹੋਇਆ ਕਰੇ ਬਾਟੇ ਨਾਲ ਕੱਢ ਲਿਆ ਕਰਨ। ਤੇ ਜਦੋਂ ਕੁੰਡ ਤਿਆਰ ਹੋ ਗਿਆ ਤੇ ਉਧਰੋਂ ਮਹਾਰਾਜ ਨੇ ਵੀ ਦੇਖ ਲਿਆ ਵੀ ਕੁੰਡ ਤਿਆਰ ਹੋ ਗਿਆ, ਹੁਣ ਆਪਾਂ ਚੱਲੀਏ। ਕਹਿੰਦੇ ਭਾਈ ਪੂਰਨ ਸਿਆਂ, ਹੋ ਗਿਆ ਕੁੰਡ ਤਿਆਰ? ਕਹਿੰਦੇ ਹਾਂ ਮਹਾਰਾਜ, ਤੁਹਾਡੀ ਕਿਰਪਾ ਦੇ ਨਾਲ ਇਹ ਕੁੰਡ ਬਿਲਕੁਲ ਤਿਆਰ ਹੋ ਚੁੱਕਾ ਹੈ। ਕਹਿੰਦੇ ਸੀਮਿੰਟ ਤਾਂ ਨਹੀਂ ਮੁੱਕਿਆ? ਕਹਿੰਦੇ ਨਾ ਮਹਾਰਾਜ, ਚਲੋ ਦੇਖਦੇ ਆਂ। ਜਦੋਂ ਜਾ ਕੇ ਦੇਖਿਆ, ਕਹਿੰਦੇ ਓਨਾ ਹੀ ਸੀਮਿੰਟ ਸੀ ਜਿੰਨਾ ਸਵੇਰੇ ਸੀਗਾ। ਸੋ ਮਹਾਂਪੁਰਸ਼ਾਂ ਨੇ ਐਸੀ ਕਲਾ ਵਰਤਾਈ। ਉਸ ਸੀਮਿੰਟ ਦੇ ਨਾਲ ਫਿਰ ਉੱਥੇ ਫਰਸ਼ ਵਗੈਰਾ ਵੀ ਲੱਗਿਆ। ਉਸ ਖੂਹ ਨੂੰ ਆਪਾਂ ਜੋ ਦੇਖ ਕੇ ਆਏ ਹੈਗੇ, ਹੁਣ ਇਹਦਾ ਨਵੀਂ ਤਕਨੀਕ ਨਾਲ ਕਰਤੀ, ਕਿਉਂਕਿ ਪੁਰਾਣਾ ਖੂਹ ਤਾਂ ਨੀਵਾਂ ਰਹਿ ਗਿਆ ਸੀਗਾ। ਸੋ ਇਸ ਦੇ ਉੱਪਰ ਟੈਂਕੀ ਦਾ ਨਿਰਮਾਣ ਕੀਤਾ ਗਿਆ ਸੀਗਾ। ਸੋ ਦਰਬਾਰ ਸਾਹਿਬ ਜੋ ਇਹ ਬਾਬਾ ਜਮਨਾ ਦਾਸ ਜੀ ਮਹਾਰਾਜ ਨੇ ਬਣਵਾਇਆ ਸੀ ਇਧਰ।
ਤੇ ਹੁਣ ਸੰਗਤਾਂ ਦੇ ਇਕੱਠ ਨੂੰ ਦੇਖਦਿਆਂ ਹੋਇਆਂ, ਜੋ ਕਿ ਪਿਛਲੀ ਵੀਡੀਓ 'ਚ ਵੀ ਆਪਾਂ ਨੇ ਦੱਸਿਆ ਸੀਗਾ ਕਿ ਲੰਗਰ ਹਾਲ ਦੀ ਕਾਰ ਸੇਵਾ ਦਾ ਚੱਲ ਰਹੀ ਹੈ, ਅੱਸੀ ਬਾਈ ਇੱਕ ਸੌ ਵੀਹ ਦਾ ਲੰਗਰ ਹਾਲ ਬਣ ਰਿਹਾ ਹੈਗਾ, ਉਹਦੇ ਉੱਪਰ ਦਰਬਾਰ ਸਾਹਿਬ ਵੀ ਬਣਨਾ ਹੈ। ਸੋ ਸੰਗਤਾਂ ਦਾ ਇਹ ਸਹਿਯੋਗ ਦੇ ਨਾਲ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਕਿਰਪਾ, ਬਾਬਾ ਸ੍ਰੀ ਚੰਦ ਜੀ ਮਹਾਰਾਜ ਦੀ, ਬਾਬੇ ਸਮਾਧਾਂ ਵਾਲਿਆਂ ਦੀ ਕਿਰਪਾ ਦੇ ਨਾਲ ਸੋ ਇਹ ਕਾਰਜ ਵੀ ਪੂਰਾ ਹੋ ਜਾਣਾ ਹੈ। ਸੋ ਸੇਵਾ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ। ਅਗਰ ਆਪ ਨੂੰ ਲੱਗਦਾ ਹੈ ਕਿ ਇੱਥੇ ਸੇਵਾ ਦੇ ਵਿੱਚ ਆਪਾਂ ਨੇ ਹਿੱਸਾ ਪਾਉਣਾ ਹੈਗਾ, ਤਾਂ ਇੱਥੋਂ ਦੇ ਜੋ ਮੁੱਖ ਸੇਵਾਦਾਰ ਆਪਾਂ ਕਹੀਏ ਇਸ ਗੱਦੀ ਦੇ ਗੱਦੀ ਨਸ਼ੀਨ ਬਾਬਾ ਜਗਦੀਸ਼ ਮੁਨੀ ਜੀ, ਸੋ ਉਹਨਾਂ ਦਾ ਨੰਬਰ ਸਤਾਨਵੇਂ ਸੱਤ ਸਤਾਨਵੇਂ ਚੁਰਾਸੀ ਇੱਕ ਨੜਿਨਵੇਂ, ਇਸ ਨੰਬਰ ਤੇ ਆਪ ਸੰਪਰਕ ਕਰ ਸਕਦੇ ਹੋ, ਦੇਖ ਸਕਦੇ ਹੋ ਤੇ ਇੱਥੇ ਆ ਕੇ ਆਪ ਆਪਣੀ ਮਨੋਕਾਮਨਾ ਪੂਰੀ ਕਰ ਸਕਦੇ ਹੋ, ਆਪਣਾ ਦਾਨ ਦੇ ਸਕਦੇ ਹੋ। ਵੱਧ ਤੋਂ ਵੱਧ ਦਾਨ ਕਰੋ ਜੀ ਔਰ ਇਸ ਸਥਾਨ ਦੇ ਉੱਪਰ ਜ਼ਰੂਰ ਆਉਣਾ, ਹੋਰ ਸੰਗਤਾਂ ਨੂੰ ਵੀ ਲੈ ਕੇ ਆਉਣਾ। ਸੋ ਇਹਨਾਂ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਜਗਤ ਗੁਰੂ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਕੀ ਜੈ।